ਜੋ ਦਸਵੇਂ ਪਾਤਸ਼ਾਹ ਨੇ ਸਾਜਿਆ ਸੀ ਸਿੰਘ ਸੂਰਮੇ ਗਾਏ ਵੀਰ, ਤਾਂ ਉੱਦਾਂ ਦੀਆਂ ਫਿਲਮਾਂ ਇਦਾਂ ਗਿੱਪੀ ਬਾਈ ਜੀ ਨੂੰ ਕਹਿਣਾ ਚਾਹੁੰਦੇ ਆ ਵੀ ਗਾਂਹ ਤੋਂ ਵੀ ਇਦਾਂ ਦੇ ਵੱਡੇ ਕਾਰਜ ਤਾਂ ਇਦਾਂ ਵਿੱਢਣੇ ਚਾਹੀਦੇ ਆ।
ਹਾਂਜੀ, ਮੂਵੀ ਜਿਹੜੀ ਹੈ ਸੁਪਰ ਡੁਪਰ ਹਿੱਟ ਹੋਣੀ ਚਾਹੀਦੀ ਹੈ। ਸਿੱਖ ਇਤਿਹਾਸ ਨੂੰ ਦੱਸਦੀ ਹੋਈ ਮੂਵੀ, ਆਪਣੇ ਬੱਚਿਆਂ ਨਾਲ, ਪਰਿਵਾਰ ਨਾਲ ਦੇਖਣ ਵਾਲੀ ਫਿਲਮ।
ਬਲਕਿ ਸਾਡੇ ਯੂਥ ਨੂੰ ਸਿੱਖਣ ਲਈ ਵੀ ਬਹੁਤ ਕੁਝ ਮਿਲਦਾ ਹੈ। ਆਪਣੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਆਓ, ਦੱਸੋ ਉਹਨਾਂ ਨੂੰ ਕੀ ਸਾਡਾ ਵਿਰਸਾ ਕੀ ਆ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਫਿਲਮ ਅਕਾਲ, ਜਿਸ ਦਾ ਬੇਸਬਰੀ ਨਾਲ ਹਰ ਕਿਸੇ ਨੂੰ ਇੰਤਜ਼ਾਰ ਸੀ, ਔਰ ਅਕਾਲ ਦੇ ਪ੍ਰੀਮੀਅਰ ਦੇ ਖਾਸ ਮੌਕੇ ਤੇ ਅਸੀਂ ਪਹੁੰਚੇ ਹਾਂ। ਬਹੁਤ ਸਾਰੇ ਜੋ ਨੇ ਲੋਕ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਔਰ ਫਿਲਮ ਵੀ ਦੇਖਦੇ ਹਾਂ ਅੰਦਰ ਚੱਲ ਕੇ ਕਿ ਫਿਲਮ ਅਕਾਲ ਜੋ ਹੈ ਉਹ ਕਿਸ ਤਰ੍ਹਾਂ ਦੀ ਲੱਗੀ ਲੋਕਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੋਈ ਅੰਤ ਨਹੀਂ ਭੈਣੇ, ਬਹੁਤ ਸੋਹਣੀ ਚੜ੍ਹਦੀ ਕਲਾ 'ਚ ਜੋ ਦਸਵੇਂ ਪਾਤਸ਼ਾਹ ਨੇ ਸਾਜਿਆ ਸੀ ਸਿੰਘ ਸੂਰਮੇ ਗਾਏ ਵੀਰ, ਤਾਂ ਉੱਦਾਂ ਦੀਆਂ ਫਿਲਮਾਂ ਇਦਾਂ ਗਿੱਪੀ ਬਾਈ ਜੀ ਨੂੰ ਕਹਿਣਾ ਚਾਹੁੰਦੇ ਆ ਵੀ ਗਾਂਹ ਤੋਂ ਵੀ ਇਦਾਂ ਦੇ ਵੱਡੇ ਕਾਰਜ ਤਾਂ ਇਦਾਂ ਵਿੱਢਣੇ ਚਾਹੀਦੇ ਆ। ਮਹਾਰਾਜ ਕਿਰਪਾ ਕਰਨ ਜੀ, ਬਹੁਤ ਬਹੁਤ ਖੁਸ਼ੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਲੱਗੀ।
ਬਹੁਤ ਵਧੀਆ ਜੀ। ਸ਼ਸਤਰ ਵਿੱਦਿਆ ਨਾਮ ਦੀ ਦਾਤ, ਇਹ ਹਰ ਇੱਕ ਨੂੰ ਕਰਨਾ ਚਾਹੀਦਾ ਜਾਣ।
ਆਪਣੇ ਇਤਿਹਾਸ ਦੇ ਬਾਰੇ ਅੱਜ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਇਦਾਂ ਦੀਆਂ ਫਿਲਮਾਂ
ਇਹ ਜਿਵੇਂ ਪੁਰਾਤਨ ਆਪਣੇ ਸਿੰਘ ਹੁੰਦੇ ਸੀਗੇ, ਉਹਨਾਂ ਦੁਆਰਾ ਹੀ ਬਣੀ ਹੋਈ ਪਿਕਚਰ ਆ ਇਹ। ਬਹੁਤ ਵਧੀਆ, ਬਹੁਤ ਲਰਨ ਨੂੰ ਮਿਲਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੂਵੀ ਜਿਹੜੀ ਹੈ ਸੁਪਰ ਡੁਪਰ ਹਿੱਟ ਹੋਣੀ ਚਾਹੀਦੀ ਹੈ। ਸਿੱਖ ਇਤਿਹਾਸ ਨੂੰ ਦੱਸਦੀ ਹੋਈ ਮੂਵੀ, ਆਪਣੇ ਬੱਚਿਆਂ ਨਾਲ, ਪਰਿਵਾਰ ਨਾਲ ਦੇਖਣ ਵਾਲੀ ਫਿਲਮ, ਬਹੁਤ ਆਨੰਦ ਆਇਆ।
ਬਹੁਤ ਵਧੀਆ ਸੀ ਜੀ। ਹਾਂਜੀ।
ਸ਼ਸਤਰ ਵਿਦਿਆ ਦੇ ਬਾਰੇ ਸਿਖਾਇਆ ਗਿਆ, ਆਪਣੇ ਇਤਿਹਾਸ ਦੇ ਬਾਰੇ ਜਾਣੂ ਕਰਵਾਇਆ ਗਿਆ। ਸੋ ਇਦਾਂ ਦੀਆਂ ਫਿਲਮਾਂ ਆਉਣੀਆਂ ਚਾਹੀਦੀਆਂ ਨੇ ਇੰਡਸਟਰੀ ਦੇ ਵਿੱਚ। ਬਹੁਤ ਘੱਟ ਆਉਂਦੀਆਂ ਨੇ, ਪਰ ਜਦੋਂ ਆਉਂਦੀਆਂ ਨੇ ਅਲੱਗ ਛਾਪ ਛੱਡਦੀਆਂ ਨੇ।
ਅਰੇ ਹੁਣ ਤੇ ਟਾਈਮ ਹੈ ਨਹੀਂ, ਬਹੁਤ ਫਿਲਮ ਬਹੁਤ ਵਧੀਆ ਲੱਗੀ ਹੈ। ਬਲਕਿ ਸਾਡੇ ਯੂਥ ਨੂੰ ਸਿੱਖਣ ਲਈ ਵੀ ਬਹੁਤ ਕੁਝ ਮਿਲਦਾ ਹੈ। ਆਪਣੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਆਓ, ਦੱਸੋ ਉਹਨਾਂ ਨੂੰ ਕੀ ਸਾਡਾ ਵਿਰਸਾ ਕੀ ਹੈ। ਸਭ ਤੋਂ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਚੜ੍ਹਦੀ, ਹਾਂਜੀ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਤੇ ਵਧੀਆ। ਜਿਹੜਾ ਆਪਾਂ ਪਰਿਵਾਰ ਦੇ ਵਿੱਚ ਵੀ ਇਹ ਚੀਜ਼ ਵੇਖ ਸਕਦੇ ਹੋ ਤੇ ਤੁਸੀਂ ਵੇਖ ਸਕਦੇ ਹੋ, ਕਈ ਆਪਾਂ ਘਰ ਵਿੱਚ ਵੀ ਬੈਠੇ ਹੋਵੇ ਤਾਂ ਟੀਵੀ ਲਾ ਲਈਏ, ਉਹਦੇ ਵਿੱਚ ਵੀ ਆਪਾਂ ਵੇਖ ਨਹੀਂ ਸਕਦੇ ਵੀ ਪਰਿਵਾਰ ਵਿੱਚ ਉਹ ਟੀਵੀ ਵੇਖਣ ਵਾਲਾ ਨਹੀਂ ਹੈਗਾ ਇਸ ਟਾਈਮ, ਉਹਦੇ ਵਿੱਚ ਗੰਦ ਮੰਦ ਆਉਂਦਾ ਆ। ਤੇ ਹੁਣ ਜਿਹੜੀ ਆਪਾਂ ਫਿਲਮ ਵੇਖੀ ਹੈ ਨਾ, ਭਾਵੇਂ ਤੁਸੀਂ ਪਰਿਵਾਰ ਲੈ ਕੇ ਆਓ, ਸਾਰਾ ਆਪਣਾ ਘਰ ਪਰਿਵਾਰ ਵਿੱਚ ਵੀ ਆਓਗੇ ਨਾ, ਤੇ ਤੁਹਾਨੂੰ ਕੋਈ ਫਿਲਮ ਵਿੱਚ ਇਦਾਂ ਦਾ ਸੀਨ ਨਹੀਂ ਲੱਗੂਗਾ ਕਿ ਜਿਹਦੇ ਵਿੱਚ ਤੁਸੀਂ ਆਪਣੇ ਬੱਚਿਆਂ ਤੋਂ ਗੁਰੇਜ਼ ਕਰ ਸਕਦੇ ਹੋ। ਤੇ ਇਦਾਂ ਦੀ ਚੀਜ਼ਾਂ ਨੂੰ ਪ੍ਰਮੋਟ ਕਰੀਏ ਤੇ ਜਿਹੜਾ ਪ੍ਰਮੋਟ ਕਰੋਗੇ ਤੇ ਵਧੀਆ ਆ। ਕੋਈ ਸਾਡੇ ਜਿਹੜੇ ਕਲਾਕਾਰ ਆ, ਭਾਵੇਂ ਉਹ ਗਿੱਪੀ ਵੀਰ ਜੀ ਆ, ਭਾਵੇਂ ਮਸਤਾਨੇ ਫਿਲਮ ਦੇ ਜਿਹੜੇ ਆਪਣੇ ਭਰਾ ਆ, ਇਦਾਂ ਦੇ ਬੰਦਿਆਂ ਨੂੰ ਪ੍ਰਮੋਟ ਕਰਾਂਗੇ ਤਦ ਹੀ ਆਪਾਂ ਆਪਣਾ ਇਤਿਹਾਸ ਬੱਚਿਆਂ ਨੂੰ ਵਿਖਾ ਸਕਦੇ, ਬੱਚਿਆਂ ਨੂੰ ਪੜ੍ਹਾ ਸਕਦੇ ਆ ਕਿ ਜੇ ਅਸੀਂ ਇਹ ਚੀਜ਼ਾਂ ਨੂੰ ਸਪੋਰਟ ਕਰਾਂ ਤੇ ਫੇਰ ਹੀ ਅਗਲੇ ਵਿਚਾਰੇ ਆਪਣੇ ਮਤਲਬ ਉਹ ਸਪੋਰਟ ਹੀ ਭਾਲਦੇ ਆ ਤੇ ਸਪੋਰਟ ਹੀ ਕਰਨੀ ਚਾਹੀਦੀ ਆ। ਇੰਨੀ ਬੇਨਤੀ ਪ੍ਰਵਾਨ ਕਰੋ।
ਧੰਨਵਾਦ ਜੀ। ਇਹ ਜਿਹੜੀ ਫਿਲਮ ਆ, ਬਹੁਤ ਵਧੀਆ Akaal film, ਬਹੁਤ ਵਧੀਆ ਮੈਸੇਜ ਦਿੱਤਾ ਗਿਆ। ਸਾਨੂੰ ਸਾਰਿਆਂ ਨੂੰ ਪਰਿਵਾਰ ਸਮੇਤ ਇਹ ਫਿਲਮ ਦੇਖਣੀ ਚਾਹੀਦੀ ਆ। ਤੇ ਇਸ ਫਿਲਮ ਦੇਖਣਾ, ਜਿਸ ਤਰ੍ਹਾਂ ਪਹਿਲਾਂ ਮਸਤਾਨੇ ਫਿਲਮ ਆਈ ਸੀ, ਹੁਣ ਅਕਾਲ ਉਦੋਂ ਬਹੁਤ ਸੋਹਣੀ ਆ ਇਹ ਫਿਲਮ। ਤੇ ਸਾਨੂੰ ਪਰਿਵਾਰਾਂ ਦੇ ਨਾਲ, ਸਾਡੇ ਬੱਚੇ ਬੱਚੀਆਂ, ਜਿਹੜਾ ਕੋਈ ਦੇਖੂਗਾ ਇਹਨੂੰ, ਜਿੱਥੇ ਜਿਹੜੇ ਨੌਜਵਾਨਾਂ ਨੂੰ ਪ੍ਰੇਰਣਾ ਮਿਲਣੀ, ਉੱਥੇ ਬੱਚੀਆਂ, ਜੋ ਇੱਕ ਬੀਬੀ ਦਾ ਕਿਰਦਾਰ ਬਹੁਤ ਸੋਹਣਾ ਦਿਖਾਇਆ ਗਿਆ ਉਹਦੇ ਵਿੱਚ, ਸ਼ਸਤਰ ਧਾਰੀ। ਹੁਣ ਅੱਜ ਪੱਛਮੀ ਸਭਿਅਤਾ ਸਾਡੇ ਤੇ ਸਰਕਾਰ ਧੱਕੇ ਨਾਲ ਥੋਪ ਰਹੀ ਹੈ, ਸਾਨੂੰ ਉਹ ਪੱਛਮੀ ਸਭਿਅਤਾ ਨਹੀਂ ਚਾਹੀਦੀ। ਸਾਨੂੰ ਆਪਦਾ ਕਲਚਰ ਚਾਹੀਦਾ, ਪੰਜਾਬ ਚਾਹੀਦਾ ਸਾਨੂੰ। ਸਾਡਾ ਇਤਿਹਾਸ ਬਹੁਤ ਸਟਰੋਂਗ ਆ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਖਾਲਸਾ ਪੰਥ ਸਾਜਿਆ, ਜਿਹੜਾ ਬਹੁਤ ਚੜ੍ਹਦੀ ਕਲਾ ਦਾ ਪ੍ਰਤੀਕ ਆ ਖਾਲਸਾ ਪੰਥ। ਇਹੋ ਜਿਹੀਆਂ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਨੇ, ਸਾਰਿਆਂ ਨੂੰ ਦੇਖਣੀਆਂ ਚਾਹੀਦੀਆਂ ਨੇ। ਬਹੁਤ ਸੋਹਣਾ ਕਿਰਦਾਰ ਨਿਭਾਏ ਨੇ। ਬੀਬੀਆਂ ਵੀ ਅੰਮ੍ਰਿਤ ਛਕ ਕੇ ਸ਼ਸਤਰਧਾਰੀ ਹੋਣ, ਤਾਂ ਕਿ ਨਿੱਤ ਰੋਜ਼ ਜਿਹੜੀਆਂ ਬਲਾਤਕਾਰ ਦੀਆਂ ਘਟਨਾਵਾਂ ਹੁੰਦੀਆਂ ਨੇ, ਇਹਨਾਂ ਤੇ ਫੇਰ ਹੀ ਇਹ ਠੱਲ ਪੈ ਸਕਦੀ ਹੈ। ਸਾਡੀਆਂ ਬੀਬੀਆਂ ਵੀ ਸ਼ਸਤਰਧਾਰੀ ਹੋਣਗੀਆਂ, ਉਹ ਵੀ ਸ਼ਸਤਰ ਵਿੱਦਿਆ ਲੈਣਗੀਆਂ, ਤਾਂ ਇਹੋ ਜਿਹੀਆਂ ਫਿਲਮਾਂ ਤਿਆਰ ਹੋਣੀਆਂ ਚਾਹੀਦੀਆਂ ਨੇ। ਸਾਰੇ ਕਲਾਕਾਰਾਂ ਨੂੰ ਅਸੀਂ, ਜਿੰਨੇ ਵੀ ਇਹਨਾਂ ਨੇ ਕੰਮ ਕੀਤਾ ਸੀ, ਸਾਰੇ ਉਹ ਵਧਾਈ ਦੇ ਪਾਤਰ ਨੇ ਤੇ ਸਾਰਾ ਪਰਿਵਾਰ ਆ ਕੇ ਇਸ ਫਿਲਮ ਨੂੰ ਦੇਖਣ। ਵਾਹਿਗੁਰੂ ਜੀ ਕਾ ਖਾਲਸਾ।
ਸੋ ਜਿੱਦਾਂ ਤੁਸੀਂ ਦੇਖਿਆ ਕਿ ਹਰ ਕੋਈ ਫਿਲਮ ਅਕਾਲ ਦੇਖ ਕੇ ਬਾਹਰ ਨਿਕਲਿਆ ਔਰ ਫਿਲਮ ਦੇ ਵਿੱਚ ਆਪਣੀ ਸ਼ਸਤਰ ਵਿੱਦਿਆ ਜਿਹੜੀ Gippy Grewal ਨੇ ਆਪਣੇ ਬੱਚਿਆਂ ਨੂੰ ਸਿਖਾਈ ਹੈ, nimrat khaira ਔਰ Gippy Grewal ਨੇ ਖੁਦ, ਜਿਨ੍ਹਾਂ ਜਿਨ੍ਹਾਂ ਨੇ ਵੀ ਜੋ ਹੈ ਸ਼ਸਤਰ ਯੂਜ਼ ਕੀਤੇ ਨੇ ਫਿਲਮ ਦੇ ਵਿੱਚ, ਉਹਨਾਂ ਨੂੰ ਕਿਸ ਤਰ੍ਹਾਂ ਵਰਕਸ਼ਾਪਸ ਦਿੱਤੀਆਂ ਗਈਆਂ, ਕਿੱਦਾਂ ਸਿਖਾਈ ਗਈ ਔਰ ਆਪਣੇ ਇਤਿਹਾਸ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਨ੍ਹਾਂ ਦੇ ਬਾਰੇ ਸਾਨੂੰ ਬਿਲਕੁਲ ਨਹੀਂ ਪਤਾ ਸੀ, ਉਹ ਚੀਜ਼ਾਂ ਦੇ ਬਾਰੇ ਸਾਨੂੰ ਅੱਜ ਪਤਾ ਲੱਗਿਆ। ਸੋ ਇਤਿਹਾਸ ਦੇ ਬਾਰੇ ਇਨਫੋਰਮੇਸ਼ਨ ਸਾਰੀ ਮਿਲੀ ਹੈ। ਸੋ ਫਿਲਮ ਜਿਹੜੀ ਹੈ ਪਰਿਵਾਰਿਕ ਫਿਲਮ ਹੈ, ਘਰ ਦੇ ਵਿੱਚ ਬਹਿ ਕੇ ਤੁਸੀਂ ਜੋ ਹੈ ਇਕੱਲੇ ਛੋਟੇ ਤੋਂ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹ ਫਿਲਮ ਦੇਖਣੀ ਚਾਹੀਦੀ, ਕਿਉਂਕਿ ਫਿਲਮ ਨੇ ਰੌਂਗਟੇ ਖੜੇ ਕਰ ਦਿੱਤੇ। ਸਭ ਤੋਂ ਵੱਡੀ ਗੱਲ ਇਹ ਸੀਗੀ ਕਿ Gippy Grewal ਦੇ ਤਿੰਨੋਂ ਪੁੱਤਰ ਜਿਹੜੇ ਨੇ ਇਸ ਫਿਲਮ ਦੇ ਵਿੱਚ ਨਜ਼ਰ ਆਏ ਔਰ ਤਿੰਨਾਂ ਨੇ ਬਾਕਮਾਲ ਕੰਮ ਕੀਤਾ ਹੈ। ਸੋ ਤੁਸੀਂ ਜ਼ਰੂਰ Akaal film ਜੋ ਹੈ ਸਿਨੇਮਾ ਘਰਾਂ ਦੇ ਵਿੱਚ ਦੇਖਣ ਦੇ ਲਈ ਜਾਣਾ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।